ਮੈਂ ਦੂਸਰੀ ਟੀਮ ਦਾ ਸਵਾਲ ਹੈ ਜੀ, ਰਾਵੀ ਟੀਮ ਦਾ ਸਵਾਲ, ਭਾਈ ਤਾਰੂ ਸਿੰਘ ਜੀ ਦਾ ਜਨਮ ਕਦੋਂ ਹੋਇਆ? ਆਪਸ ਦੇ ਵਿੱਚ ਰਾਇ ਕਰਕੇ ਫਿਰ ਦੱਸਿਆ ਕਰਨਾ ਹੈ। ਇੱਕ ਚ ਦੱਸੋ।
ਚਾਰ ਅਕਤੂਬਰ ਸਤਾਰਾਂ ਸੌ ਇਕੱਈ।
ਪੰਜਾਬੀ ਚ ਦੱਸੋ।
ਚਾਰ ਅਕਤੂਬਰ ਸਤਾਰਾਂ ਸੌ ਇੱਕੀ।
ਸਹੀ ਜਵਾਬ ਹੈ ਜੀ, ਦਸ ਨੰਬਰ। ਅੱਗੇ ਜੀ ਬਿਆਸ ਟੀਮ ਦਾ ਸਵਾਲ ਹੈ, ਜ਼ਕਰੀਆ ਖਾਂ ਕਿੱਥੋਂ ਦਾ ਸੂਬੇਦਾਰ ਸੀ? ਤੁਸੀਂ ਦੱਸਣਾ ਹੈ ਜ਼ਕਰੀਆ ਖਾਂ ਕਿੱਥੋਂ ਦਾ ਸੂਬੇਦਾਰ ਸੀ?
ਲਾਹੌਰ ਦਾ।
ਸਹੀ ਜਵਾਬ ਹੈ ਜੀ, ਦਸ ਨੰਬਰ। ਅੱਗੇ ਜੀ ਚਨਾਬ ਟੀਮ ਦਾ ਸਵਾਲ ਹੈ, ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੇ ਕਿਸ ਦੇ ਪੂਰਨ ਖਾਤਮੇ ਦੇ ਫਰਮਾਨ ਜਾਰੀ ਕਰ ਦਿੱਤੇ? ਜਿਹੜਾ ਮੂਵੀ ਦੇ ਵਿੱਚ ਬੋਲਿਆ ਗਿਆ ਉਹੀ ਜਵਾਬ ਦੇਣਾ ਜੀ।
ਸਿੱਖਾਂ ਦੀ।
ਗਲਤ ਜਵਾਬ। ਨਾਨਕ ਪੰਥੀਆਂ ਦੇ। ਧਿਆਨ ਨਾਲ ਜੀ, ਜਿਹੜਾ ਆਪਾਂ ਸਿਲੇਬਸ ਦੇ ਵਾਸਤੇ ਲਿਖਤੀ ਕੋਈ ਨਹੀਂ ਸੀ, ਸਿਰਫ ਮੂਵੀਆਂ ਦਿੱਤੀਆਂ ਗਈਆਂ ਸੀ ਕਿ ਬੱਚੇ ਮੂਵੀ ਚੰਗੀ ਤਰ੍ਹਾਂ ਦੇਖ ਲੈਂਦੇ ਆ, ਉਹਦੇ ਵਿੱਚੋਂ ਡੂੰਘਾਈ ਦੇ ਵਿੱਚੋਂ ਆਪਾਂ ਕੁਐਸਚਨ ਕਰਨੇ ਆ। ਨਾਨਕ ਪੰਥੀਆਂ ਦੇ। ਗੁਰੂ ਗੋਬਿੰਦ ਸਿੰਘ ਜੀ ਵੇਲੇ ਤੱਕ ਜਾਂ ਕਹਿ ਲਈਏ ਸਾਡੇ ਸ਼ਹੀਦਾਂ ਦੇ ਵੇਲੇ ਤੱਕ ਸਾਡੀ ਕੌਮ ਨੂੰ ਨਾਨਕ ਪੰਥੀ ਕਹਿੰਦੇ ਸੀਗੇ ਕਿ ਇਹ ਨਾਨਕ ਦੇ ਰਾਹ ਤੇ ਚੱਲਣ ਵਾਲੀ ਕੌਮ ਹੈ। ਅਗਲੀ ਟੀਮ ਹੈ ਜੀ ਜਿਹਲਮ ਟੀਮ। ਇਸ ਟੀਮ ਦਾ ਸਵਾਲ ਹੈ ਜੀ, ਅਬਦੁਸ ਸਮਦ ਖਾਂ ਦੇ ਬੇਟੇ ਦਾ ਕੀ ਨਾਂ ਸੀ? ਹਾਂ, ਬੈਠ ਕੇ ਬੋਲਦਿਆ ਕਰੋ, ਸ਼ਾਬਾਸ਼। ਇਹਨਾਂ ਦੇ ਵੀ ਦਸ ਨੰਬਰ ਸੀ। ਅੱਗੇ ਜੀ ਸਤਲੁਜ ਟੀਮ ਦਾ ਸਵਾਲ, ਲਾਹੌਰ ਵਿੱਚ ਬਹੁਤ ਸਾਰੇ ਸਿੱਖ ਕੀ ਕੰਮ ਕਰਦੇ ਸਨ? ਜਿਹੜਾ ਦੱਸਿਆ ਗਿਆ ਉਹ ਹੀ ਜਵਾਬ ਦੇਣਾ ਜੀ। ਤਰਖਾਣ ਤੇ ਮਿਸਤਰੀ ਦਾ ਕੰਮ ਕਰਦੇ ਸੀ। ਠੀਕ ਹੈ ਜੀ, ਦਸ ਨੰਬਰ। ਅੱਗੇ ਜੀ ਰਾਵੀ ਟੀਮ ਦਾ ਸਵਾਲ, ਕਿਸ ਵਰਗਾ ਨੀਤੀਵਾਨ ਤੇ ਗਣਿਤ ਦਾ ਮਾਹਰ ਦੂਰ ਦੂਰ ਤੱਕ ਨਹੀਂ ਮਿਲ ਰਿਹਾ ਸੀ ਉਸ ਸਮੇਂ ਤੇ? ਭਾਈ ਸੁਬੇਗ ਸਿੰਘ ਸਾਡੀ ਕੌਮ ਦੇ ਯੋਧੇ ਹੈ, ਜਿਨ੍ਹਾਂ ਨੂੰ ਅਸੀਂ ਅਰਦਾਸ ਚ ਰੋਜ਼ਾਨਾ ਯਾਦ ਕਰਦੇ ਹਾਂ, ਚਰਖੜੀਆਂ ਤੇ ਚੜ੍ਹੇ। ਜਿੱਥੇ ਉਹਨਾਂ ਕੋਲ ਅਧਿਆਤਮਿਕ ਵਿੱਦਿਆ ਸੀ, ਦੁਨਿਆਵੀ ਵਿੱਦਿਆ ਦੇ ਵਿੱਚ ਵੀ ਇੰਨੇ ਮਾਹਰ ਸੀ। ਮੁਗਲਾਂ ਦਾ ਰਾਜ ਸੀ, ਪਰ ਮੁਗਲਾਂ ਕੋਲੇ ਕੋਈ ਵੀ ਮੁਸਲਮਾਨ ਇੰਨਾ ਗਣਿਤ ਦਾ ਮਾਹਰ ਨਹੀਂ ਸੀ ਜਿੰਨਾ ਉਸ ਸਮੇਂ ਤੇ ਭਾਈ ਸੁਬੇਗ ਸਿੰਘ ਗਣਿਤ ਦੇ ਵਿੱਚ ਮਾਹਰ ਸੀ। ਅੱਗੇ ਜੀ ਬਿਆਸ ਟੀਮ ਦਾ ਸਵਾਲ, ਜਾਫਰ ਖਾਂ ਜ਼ਕਰੀਆ ਖਾਂ ਦਾ ਆਪਸ ਦੇ ਵਿੱਚ ਕੀ ਰਿਸ਼ਤਾ ਸੀ?
ਚਾਚੇ ਦਾ ਮੁੰਡਾ ਜੀ।
ਠੀਕ ਹੈ ਜੀ, ਚਚੇਰਾ ਭਰਾ ਸੀ। ਜ਼ਕਰੀਆ ਖਾਂ ਤੇ ਜਾਫਰ ਬੇਗ ਆਪਸ ਦੇ ਵਿੱਚ ਚਚੇਰੇ ਭਰਾ ਸੀ ਜੀ। ਅਗਲਾ ਸਵਾਲ ਜੀ ਚਨਾਬ ਟੀਮ ਦਾ, ਭਾਈ ਤਾਰੂ ਸਿੰਘ ਦੇ ਪਿੰਡ ਦਾ ਨਾਮ ਦੱਸਣਾ ਜੀ।
ਫੂਲਾ।
ਠੀਕ ਹੈ ਜੀ, ਦਸ ਨੰਬਰ। ਅੱਗੇ ਜੀ ਜਿਹਲਮ ਟੀਮ ਦਾ ਸਵਾਲ, ਭਾਈ ਤਾਰੂ ਸਿੰਘ ਦੇ ਮਾਤਾ ਤੇ ਪਿਤਾ ਦਾ ਨਾਮ। ਤੂੰ ਨਾਲ ਦਾ ਨਹੀਂ ਬੋਲਦਾ, ਮੈਂ ਠੱਰ ਕੇ ਤੈਨੂੰ, ਤੂੰ ਪੁੱਤ ਬਹਿ ਕੇ ਜਵਾਬ ਦਿਆ ਕਰ, ਖੜੇ ਨਹੀਂ ਹੋਣਾ। ਠੀਕ ਹੈ ਜੀ, ਦਸ ਨੰਬਰ। ਅੱਗੇ ਜੀ ਸਤਲੁਜ ਟੀਮ ਦਾ ਆਪਣੇ ਹਿੱਸੇ ਦਾ ਸਵਾਲ, ਇਹਦੇ ਰਾਉਂਡ ਤੋਂ ਬਾਅਦ ਆਪਾਂ ਨੰਬਰ ਦੇਖਾਂਗੇ ਕਿਹਦੇ ਕਿੰਨੇ ਹੋ ਗਏ। ਸ਼ਬਦ ਪੂਰਾ ਕਰਨਾ ਹੈ ਜੀ, ਜੋਬਨ ਜਾਂਦੇ ਨਾ ਡਰਾਂ। ਇਹਦੇ ਚ ਬੋਲੋ ਜੀ ਪੂਰਾ, ਦੂਜੀ ਲਾਈਨ ਵੀ ਦੱਸਣੀ ਹੈ ਨਾਲ। ਅੱਗੇ ਜੀ ਕਿੱਤੀ ਜੋਬਨ ਪ੍ਰੀਤ ਬਿਨ, ਬਿਨਾਂ ਮੈਂ ਤੋਂ ਬੋਲ ਦਿਓ। ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ। ਆਪਾਂ ਜਵਾਨੀ ਦੀ ਅਵਸਥਾ ਜੀ ਇਹੋ ਜਿਹੀ ਹੁੰਦੀ ਹੈ ਨਾ, ਬੰਦਾ ਕਹਿੰਦਾ ਮੇਰੇ ਵਰਗਾ ਕੌਣ ਹੈ, ਪਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਕਹਿੰਦੇ ਜੇ ਜਵਾਨੀ ਦੇ ਵਿੱਚ ਰੱਬ ਨਾਲ ਪਿਆਰ ਨਹੀਂ ਕੀਤਾ, ਕਹਿੰਦੇ ਕਿੰਨੇ ਜੋਬਨ ਆਏ ਤੇ ਕਿੰਨੇ ਗਏ, ਜੇ ਰੱਬ ਨਾਲ ਪਿਆਰ ਨਹੀਂ, ਹਨਾ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਨੂੰ ਕਹਿੰਦੇ ਆ, ਬਾਲ ਜਵਾਨੀ ਬਿਰਧ ਪੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਜੇ ਬਚਪਨ ਦੇ ਵਿੱਚ ਰੱਬ ਨਾਲ ਪਿਆਰ ਨਹੀਂ ਕੀਤਾ, ਬਚਪਨ ਬੇਕਾਰ ਹੋ ਗਿਆ। ਜਵਾਨੀ ਦੇ ਵਿੱਚ ਰੱਬ ਨਾਲ ਪਿਆਰ ਨਹੀਂ ਤੇ ਜਵਾਨੀ ਬੇਕਾਰ, ਲਾਹਨਤ ਹੈ ਕਹਿੰਦੇ ਤੇਰੀ ਇਹੋ ਜਿਹੀ ਜਵਾਨੀ ਤੇ। ਜੋ ਜਾਣੈ ਮੈਂ ਜੋਬਨਵੰਤ ਸੋ ਹੋ। ਦੂਸਰੀ ਟੀਮ ਦਾ ਸਵਾਲ ਹੈ, ਤੁਸੀਂ ਪੰਕਤੀ ਪੂਰੀ ਕਰਨੀ ਹੈ ਜੀ, ਅਗਲੀ ਪੰਕਤੀ ਵੀ ਨਾਲ ਦੱਸਣੀ ਹੈ। ਮੈਂ ਅੰਧਲੇ ਕੀ ਟੇਕ।
ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ।
ਠੀਕ ਹੈ ਜੀ, ਦਸ ਨੰਬਰ। ਅੱਗੇ ਜੀ ਬਿਆਸ ਟੀਮ ਦਾ ਸਵਾਲ, ਤੁਸੀਂ ਦੱਸਣਾ ਹੈ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਇੱਕ ਫਰਿਆਦੀ ਫਰਿਆਦ ਲੈ ਕੇ ਆਇਆ, ਉਹਦਾ ਪੂਰਾ ਕੀ ਨਾਮ ਹੈ?
ਰਹੀਮ ਬਖਸ਼।
ਠੀਕ ਹੈ ਜੀ, ਦਸ ਨੰਬਰ, ਰਹੀਮ ਬਖਸ਼। ਅੱਗੇ ਜੀ ਚਨਾਬ ਟੀਮ ਦਾ ਸਵਾਲ, ਰਹੀਮ ਬਖਸ਼ ਦੀ ਬੇਟੀ ਨੂੰ ਕੌਣ ਲੈ ਗਿਆ ਸੀ?
ਪੱਟੀ ਦਾ ਫੌਜਦਾਰ ਜਾਫਰ ਬੇਗ।
ਠੀਕ ਹੈ ਜੀ, ਪੱਟੀ ਦਾ ਫੌਜਦਾਰ ਜਾਫਰ ਬੇਗ ਲੈ ਗਿਆ ਸੀ। ਤੁਸੀਂ ਦੱਸਣਾ ਬੈਠਿਆਂ ਬੈਠਿਆਂ ਨਹੀਂ, ਜੇ ਖੜੇ ਹੋਵੋਗੇ ਤਾਂ ਨੰਬਰ ਕੱਟਾਂਗੇ। ਸਵਾਲ ਹੈਗਾ, ਰਹੀਮ ਬਖਸ਼ ਦੀ ਧੀ ਦਾ ਕੀ ਨਾਮ ਸੀ ਤੇ ਉਹਦੀ ਉਮਰ ਕਿੰਨੀ ਸੀ?
ਰਹੀਮ ਬਖਸ਼ ਦੀ ਧੀ ਦਾ ਨਾਮ ਸਮਣਾ ਸੀ। ਉਸ ਦੀ ਉਮਰ ਸਮਣਾ, ਸਲਮਾ, ਸਲਮਾ, ਸਲਮਾ।
ਦੁਬਾਰੇ ਫਿਰ। ਸਲਮਾ, ਉਮਰ ਕਿੰਨੀ ਸੀ ਉਹਦੀ? ਹਾਂਜੀ, ਸੋਲਾਂ ਸਾਲ।
ਸੋਲਾਂ ਸਾਲ।
ਠੀਕ ਹੈ, ਨੰਬਰ ਦੱਸ ਦਿਓ। ਸਤਲੁਜ ਦੇ
ਹੈਲੋ।
ਇਹਦਾ ਮੂੰਹ ਇੱਧਰ ਜਾਂ ਪਰੇ ਨੂੰ ਕਰ, ਉਹ ਸਪੀਕਰ ਤੋਂ ਨਾ ਪਿੱਛੇ ਪਿੱਛੇ ਨੂੰ ਕਰ ਦਿਓ।
ਹੈਲੋ।
ਕੱਲੇ ਉਹ ਮਾਈਕ ਦੀ ਆਵਾਜ਼।
ਸਤਲੁਜ ਟੀਮ ਦੇ ਤੀਹ ਨੰਬਰ ਹਨ, ਰਾਵੀ ਟੀਮ ਦੇ ਤੀਹ ਨੰਬਰ ਹਨ, ਬਿਆਸ ਟੀਮ ਦੇ ਤੀਹ ਨੰਬਰ ਹਨ, ਚਨਾਬ ਟੀਮ ਦੇ ਵੀਹ ਨੰਬਰ ਹਨ, ਜੇਹਲਮ ਟੀਮ ਦੇ ਤੀਹ ਨੰਬਰ ਹਨ।
ਠੀਕ ਹੈ ਜੀ। ਇਸ ਤੋਂ ਅੱਗੇ ਦਰਬਾਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਹਨ?
ਬਾਬਾ ਬੁੱਢਾ ਜੀ।
ਠੀਕ ਹੈ ਜੀ, ਦਸ ਨੰਬਰ। ਅੱਗੇ ਜੀ ਰਾਵੀ ਟੀਮ ਦਾ ਸਵਾਲ ਹੈਗਾ, ਮਾਈਕ ਬੰਦ ਕਰ ਲਿਆ ਕਰੋ ਪੁੱਤ। ਰਾਵੀ ਟੀਮ ਦਾ ਸਵਾਲ ਹੈਗਾ, ਕਿਹੜੇ ਗੁਰੂ ਸਾਹਿਬ ਨੇ ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਧਾਰਨ ਕੀਤੀਆਂ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਦਸ ਨੰਬਰ ਜੀ, ਦੋ ਕਿਰਪਾਨਾਂ ਧਾਰਨ ਕੀਤੀਆਂ ਜੀ। ਅਗਲਾ ਸਵਾਲ ਹੈ ਜੀ ਬਿਆਸ ਟੀਮ ਨੂੰ, ਜਦੋਂ ਹਰਮੰਦਰ ਸਾਹਿਬ ਵਿਖੇ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ, ਪਹਿਲਾ ਹੁਕਮਨਾਮਾ ਕਿਹੜਾ ਆਇਆ ਜੀ? ਅੱਛਾ, ਸੰਗਤ ਦੇ ਵਿੱਚੋਂ ਵੀ ਜੇ ਜਵਾਬ ਦੇ ਦੇਣਗੇ ਤੇ ਜੇ ਸੰਗਤ ਨੂੰ ਵੀ ਇਨਾਮ ਦਿੱਤੇ ਜਾਣਗੇ, ਦੱਸ ਦਿਓ ਜੀ। ਹਾਂਜੀ, ਸੂਈ ਮਹੱਲਾ ਪੰਜਵਾਂ ਸੰਤਾਂ। ਅੱਗੇ ਜੀ ਚਨਾਬ ਟੀਮ ਦਾ ਸਵਾਲ ਹੈ, ਬਾਬਾ ਬੁੱਢਾ ਜੀ ਨੇ ਕਿੰਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜੀ? ਸਰੀਰਕ ਰੂਪ ਛੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ।
ਛੇ।
ਠੀਕ ਹੈ ਜੀ, ਦਸ ਨੰਬਰ।
ਅਗਲਾ ਸਵਾਲ ਹੈ ਜੀ ਜਿਹਲਮ ਟੀਮ ਨੂੰ, ਬਾਬਾ ਬੁੱਢਾ ਜੀ ਕਿੰਨੇ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣ ਗਏ?
ਦਸ ਸਾਲ।
ਠੀਕ ਹੈ ਜੀ, ਦਸ ਨੰਬਰ ਇਹਨਾਂ ਦੇ ਜੀ। ਅੱਗੇ ਜੀ ਸਤਲੁਜ ਟੀਮ ਦਾ ਸਵਾਲ ਹੈ, ਪੰਡਤ ਕਿਸ ਨਦੀ ਤੇ ਸੂਰਜ ਨੂੰ ਪਾਣੀ ਚੜਾ ਰਹੇ ਸਨ? ਉਹਦੇ ਨਦੀ ਦਾ ਨਾਮ ਕੀ ਹੈ ਤੇ ਕਿੱਥੇ ਹੈ, ਉਹ ਦੱਸਣਾ ਹੈ।
ਗੰਗਾ ਨਦੀ ਅਤੇ ਸਥਾਨ ਹਰਿਦੁਆਰ।
ਦੁਬਾਰਾ ਫਿਰ ਬੋਲੋ ਜੀ।
ਗੰਗਾ ਨਦੀ ਤੇ ਸਥਾਨ ਹਰਿਦੁਆਰ।
ਠੀਕ ਹੈ। ਨਦੀ ਦਾ ਨਾਮ ਹੈ ਗੰਗਾ ਨਦੀ, ਹਰਿਦੁਆਰ ਦੇ ਵਿੱਚ ਵਹਿੰਦੀ ਹੈ। ਗੁਰੂ ਨਾਨਕ ਦੇਵ ਜੀ ਵੇਲੇ ਪੰਡਤ ਲੋਕ ਸੀ ਉਹ ਪੂਰਬ ਵਾਲੇ ਪਾਸੇ ਨੂੰ ਮੂੰਹ ਕਰਕੇ ਪਾਣੀ ਦੇ ਰਹੇ ਸੀ, ਕਹਿੰਦੇ ਸਾਡਾ ਪਾਣੀ ਸੂਰਜ ਤੱਕ ਜਾਊਗਾ। ਅੱਗੇ ਜੀ ਦੂਜੀ ਟੀਮ ਦਾ ਸਵਾਲ ਹੈ, ਰਾਵੀ ਟੀਮ ਦਾ ਸਵਾਲ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਸੀਂ ਇੱਧਰ ਨੂੰ ਪਾਣੀ ਦਿੰਦੇ ਹੋ ਤੇ ਮੈਂ ਪੱਛਮ ਵਾਲੇ ਪਾਸੇ ਨੂੰ ਮੂੰਹ ਕਰਕੇ ਪਾਣੀ ਦੇਣ ਲੱਗ ਗਏ। ਪੰਡਤਾਂ ਨੇ ਪੁੱਛਿਆ ਵੀ ਅਸੀਂ ਤਾਂ ਸੂਰਜ ਨੂੰ ਪਾਣੀ ਚੜਾ ਰਹੇ ਹਾਂ, ਤੁਸੀਂ ਪਾਣੀ ਕਿੱਥੇ ਭੇਜ ਰਹੇ ਹੋ? ਗੁਰੂ ਸਾਹਿਬ ਨੇ ਕਿਹਾ ਮੈਂ ਪਾਣੀ ਦੇ ਰਿਹਾ ਆਪਣੀਆਂ ਫਸਲਾਂ ਨੂੰ। ਤੁਹਾਡਾ ਸਵਾਲ ਹੈ ਵੀ ਉਹ ਫਸਲਾਂ ਕਿੱਥੇ ਸੀ?
ਲਾਹੌਰ ਵਿਖੇ।
ਲਾਹੌਰ ਦੇ ਵਿੱਚ। ਦਸ ਨੰਬਰ ਜੀ। ਅੱਗੇ ਜੀ ਬਿਆਸ ਟੀਮ ਦਾ ਸਵਾਲ, ਗੁਰੂ ਨਾਨਕ ਦੇਵ ਜੀ ਨੇ ਆਰਤੀ ਕਿੱਥੇ ਉਚਾਰੀ?
ਜਗਨਨਾਥਪੁਰੀ।
ਦੁਬਾਰਾ ਫੇਰ ਬੋਲੋ।
ਜਗਨਨਾਥਪੁਰੀ।
ਜਗਨਨਾਥਪੁਰੀ, ਇਹ ਥਾਂ ਤੇ ਗੁਰੂ ਨਾਨਕ ਦੇਵ ਜੀ ਨੇ ਆਰਤੀ ਦਾ ਉਚਾਰਨ ਕੀਤਾ ਜੀ। ਦਸ ਨੰਬਰ। ਅੱਗੇ ਚਨਾਬ ਟੀਮ ਦਾ ਸਵਾਲ ਜੀ, ਗੁਰੂ ਨਾਨਕ ਦੇਵ ਜੀ ਨੇ ਇੱਕ ਨਗਰ ਵਸਾਇਆ, ਉਹ ਨਗਰ ਦਾ ਕੀ ਨਾਮ ਜੀ?
ਕਰਤਾਰਪੁਰ ਸਾਹਿਬ।
ਕਰਤਾਰਪੁਰ। ਠੀਕ ਹੈ ਜੀ, ਬਾਣੀ 'ਚ ਵੀ ਸ਼ਬਦ ਆਉਂਦਾ ਹੈ ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਅੱਗੇ ਜੀ ਲਾਸਟ ਟੀਮ ਦਾ ਸਵਾਲ ਹੈ, ਜਿਹਲਮ ਟੀਮ ਦਾ।